ਵਿਧਾਨ ਸਭਾ ਹਲਕਾ ਪੱਛਮੀ ਦੇ ਅਧੀਨ ਆਉਂਦੀ ਵਾਰਡ ਨੰਬਰ ਪੰਝੱਤਰ ਵਿਖੇ ਉਸ ਸਮੇਂ ਇੱਕ ਗਰੀਬ ਪਰਿਵਾਰ ਤੇ ਦੁੱਖਾਂ ਦਾ ਪਹਾੜ ਡਿੱਗ ਗਿਆ, ਜਦ ਉਹਨਾਂ ਦੇ ਘਰ ਦੀ ਛੱਤ ਢੇਰ ਹੋ ਗਈ। ਪੀੜਤ ਮਹਿਲਾ ਨੇ ਦੱਸਿਆ ਕਿ ਜ਼ਿਆਦਾ ਮੀਂਹ ਪੈਣ ਕਾਰਨ ਉਹਨਾਂ ਦੇ ਘਰ ਦੀ ਛੱਤ ਡਿੱਗ ਗਈ ਅਤੇ ਉਹਨਾਂ ਬੜੀ ਮੁਸ਼ਕਿਲ ਨਾਲ ਆਪਣੇ ਪਰਿਵਾਰ ਦੀ ਜਾਨ ਬਚਾਈ। ਉਹਨਾਂ ਆਖਿਆ ਕਿ ਬਾਲਿਆਂ ਵਾਲੀਆਂ ਛੱਤਾਂ ਬਦਲਾਉਣ ਲਈ ਕੇਂਦਰ ਸਰਕਾਰ ਵੱਲੋਂ ਜੋ ਸਕੀਮ ਚਲਾਈ ਗਈ ਹੈ, ਉਸ ਸੰਬੰਧੀ ਉਹ ਕਈ ਵਾਰ ਫਾਰਮ ਲੈ ਕੇ ਨਗਰ ਨਿਗਮ ਗਏ, ਪਰ ਨਗਰ ਨਿਗਮ ਵੱਲੋਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ। ਇਸ ਮੌਕੇ ਪੀੜਤ ਪਰਿਵਾਰ ਨਾਲ ਦੁੱਖ ਵੰਡਾਉਣ ਪਹੁੰਚੇ ਹਲਕਾ ਪੱਛਮੀ ਤੋਂ ਭਾਜਪਾ ਪੰਜਾਬ ਐਸਸੀ ਮੋਰਚਾ ਦੇ ਕਾਰਜਕਾਰੀ ਮੈਂਬਰ ਜੋਗਿੰਦਰ ਸਿੰਘ ਅਟਵਾਲ ਨੇ ਹਰ ਸੰਭਵ ਸਹਿਯੋਗ ਦੇਣ ਦਾ ਭਰੋਸਾ ਦਿੱਤਾ ਅਤੇ ਸਮਾਜ ਸੇਵੀ ਸੰਸਥਾਵਾਂ ਪਾਸੋਂ ਮਦਦ ਦੀ ਅਪੀਲ ਕੀਤੀ।
ਮੈਂ ਸਰ ਜੀ ਇੱਥੇ ਵਿਆਹੀ ਆਈ ਜਿਉਂ ਦੀ ਤੇ ਮੇਰੇ ਕੋਲ ਬਾਲੇ ਵਾਲੀਆਂ ਛੱਤਾਂ ਹੀ ਸੀ ਤੇ ਹੁਣ ਦੋ ਤਰੀਕ ਨੂੰ ਮੇਰਾ ਘਰ ਡਿੱਗ ਗਿਆ ਤੇ ਨੁਕਸਾਨ ਵੀ ਮੇਰਾ ਕਾਫੀ ਹੋਇਆ। ਹਾਂਜੀ ਹਾਂਜੀ ਫਾਈਲ ਭਰੀ ਸੀ ਕਾਰਪੋਰੇਸ਼ਨ ਦਫ਼ਤਰ, ਮੈਂ ਕਾਫੀ ਵਾਰ ਚਲੀ ਗਈ, ਮੈਨੂੰ ਵਾਪਸ ਭੇਜ ਦਿੰਦੇ ਰਹੇ, ਮੇਰੀ ਕੋਈ ਸੁਣਵਾਈ ਨਹੀਂ ਹੋਈ ਉੱਥੇ। ਹੁਣ ਮੇਰਾ ਬਹੁਤ ਨੁਕਸਾਨ ਹੋ ਗਿਆ ਜੋ ਸਿਰਫ ਮੈਂ ਪਰਿਵਾਰ ਕੱਢ ਲਿਆ ਸੀ ਆਪਣਾ, ਬਾਕੀ ਮੇਰਾ ਸਾਰਾ ਸਮਾਨ ਭੱਜ ਟੁੱਟ ਹੋ ਗਈ ਹੈ। ਬਸ ਆ ਬਾਰਿਸ਼ ਜੀ ਤੇ ਬਹੁਤ ਜ਼ਿਆਦਾ ਸਾਰੀ ਰਾਤ ਚੋਂਦੇ ਚਾਂਦੇ ਰਹੇ ਤੇ ਜਦੋਂ ਡਿੱਗੇ ਆ ਬਸ ਇੰਨਾ ਕਿ ਮੈਂ ਆਪਣਾ ਪਰਿਵਾਰ ਗੁਆਂਢੀਆਂ ਦੇ ਘਰ ਲੈ ਗਈ ਸੀ ਰਾਤ। ਬਸ ਸਰਕਾਰ ਨੂੰ ਇਹੀ ਹੱਥ ਜੋੜ ਕੇ ਮੰਗ ਹੈ ਜੀ ਮੇਰਾ ਮੇਰੀ ਕੋਈ ਸੁਣਵਾਈ ਹੋਵੇ, ਮੇਰਾ ਘਰ ਬਣਾਇਆ ਜਾਵੇ।
ਦੇਖੋ ਜੀ, ਇਹ ਵਾਰਡ ਨੰਬਰ ਪੰਝੱਤਰ ਆ, ਛੇਹਰਟੇ ਦੇ ਵਿੱਚ ਅਰਜਨ ਨਗਰ ਭੱਠਾ। ਇਹ ਕਾਫੀ ਲੰਬੇ ਸਮੇਂ ਤੋਂ ਇਹ ਜਿਹੜਾ ਪਰਿਵਾਰ ਇੱਥੇ ਰਹਿ ਰਿਹਾ ਸੀਗਾ ਔਰ ਇਹ ਪਰਿਵਾਰ ਨੇ ਕਈ ਵਾਰੀ ਕੋਸ਼ਿਸ਼ ਕੀਤੀ ਆ। ਮੈਨੂੰ ਹੁਣ ਇਹਨਾਂ ਨੇ ਵਿਖਾਇਆ ਸੀਗਾ ਸਾਰਾ ਫਾਈਲ ਜਿਹੜੀ ਉੱਥੇ ਬਾਲਿਆਂ ਦੇ ਛੱਤਾਂ ਵਾਸਤੇ ਜਿਹੜੀ ਸੈਂਟਰ ਗੌਰਮੈਂਟ ਦਿੰਦੀ ਹੈ, ਇਹਨਾਂ ਨੇ ਅਪਲਾਈ ਕੀਤਾ ਸੀਗਾ ਔਰ ਇਹਨਾਂ ਦੇ ਵਿੱਚ ਖਾਮੀਆਂ ਕੱਢ ਕੱਢ ਕੇ ਉਹ ਜਿਹੜੀਆਂ ਐਪਲੀਕੇਸ਼ਨ ਜਿਹੜੀ ਸੀ, ਇਹਨਾਂ ਦੀ ਫਾਈਲ ਸੀਗੀ, ਉਹ ਵਾਪਸ ਕਰਤੀ ਕਾਰਪੋਰੇਸ਼ਨ ਨੇ। ਔਰ ਉਸ ਤੋਂ ਬਾਅਦ ਹੀ ਫਿਰ ਮੰਜ਼ਰ ਸ਼ੁਰੂ ਹੋ ਗਿਆ ਬਰਸਾਤ ਦਾ। ਬਰਸਾਤਾਂ ਦੇ ਦਰਮਿਆਨ ਜਿਹੜਾ ਇਹ ਪਰਿਵਾਰ ਇਹਦੇ ਥੱਲੇ ਹੀ ਰਹਿ ਰਿਹਾ ਸੀਗਾ ਔਰ ਇਹ ਜਰਜਰ ਜਿਹੜੀ ਇਮਾਰਤ ਸੀ ਇਹਨਾਂ ਦੀ, ਇਹਨਾਂ ਨੂੰ ਡਰ ਲੱਗਦਾ ਰਹਿੰਦਾ ਸੀਗਾ। ਇਹਨਾਂ ਨੇ ਆਪਣਾ ਜਿਹੜਾ ਉਹ ਪਰਿਵਾਰ ਦਾ ਜਿਹੜਾ ਬਚਾਅ ਉਸ ਦਿਨ ਰਾਤ ਜਿਹੜਾ ਕਰ ਲਿਆ। ਇਹਨਾਂ ਨਾਲ ਜਿਹੜਾ ਜਿਹੜਾ ਇਹਨਾਂ ਦਾ ਜਾਨੀ ਨੁਕਸਾਨ ਹੋਣ ਤੋਂ ਜਿਹੜਾ ਬਚਾਅ ਹੋ ਗਿਆ। ਔਰ ਮੈਂ ਇੱਥੋਂ ਇਲੈਕਸ਼ਨ ਵੀ ਲੜੀ ਹੈ ਜੀ ਭਾਰਤੀ ਜਨਤਾ ਪਾਰਟੀ ਵੱਲੋਂ ਔਰ ਮੈਂ ਇੱਥੇ ਆ ਕੇ ਇਹਨਾਂ ਨੂੰ ਪੁੱਛਿਆ, ਇਹ ਕਹਿੰਦੇ ਜੀ ਅੱਜ ਤੱਕ ਹੁਣ ਤੇ ਨਾ ਸਾਡਾ ਇੱਥੇ ਕੋਈ ਐਮ ਐਲ ਏ ਵੜਿਆ, ਨਾ ਕਿਸੇ ਐਮ ਪੀ ਨੇ ਸਾਡੀ ਕੋਈ ਬਾਤ ਪੁੱਛੀ ਆ। ਇੱਥੋਂ ਜਿਹੜਾ ਕੋਈ ਜਿੱਤਿਆ ਕਾਉਂਸਲਰ ਆ, ਉਹਨੇ ਵੀ ਸਾਡਾ ਆ ਕੇ ਹੱਥੇ ਹਾਲ ਚਾਲ ਨਹੀਂ ਪੁੱਛਣਾ। ਔਰ ਪ੍ਰਸ਼ਾਸਨ ਦਾ ਤਾਂ ਚਲੋ ਉੱਧਰ ਹੜ੍ਹਾਂ ਦੇ ਕਾਰਨ ਸਾਰੇ ਚਲੋ ਉੱਧਰ ਲੱਗੇ ਪਏ ਆ, ਪਰ ਫਿਰ ਵੀ ਆਪਣੀ ਆਪਣੀ ਕੰਸਟੀਚੁਐਂਸੀ, ਆਪੋ ਆਪਣਾ ਏਰੀਆ ਜਿਹੜਾ ਉਹਦਾ ਦੇ ਇਲਾਕੇ ਦੇ ਜਿਹੜੇ ਬੰਦੇ ਹੈਗੇ ਨੇ ਪ੍ਰਸ਼ਾਸਨਿਕ ਅਧਿਕਾਰੀ, ਉਹਨਾਂ ਨੂੰ ਸਾਰ ਲੈਣੀ ਚਾਹੀਦੀ ਆ। ਮੈਂ ਤਾਂ ਮੰਗ ਕਰੂੰਗਾ ਅੰਮ੍ਰਿਤਸਰ ਦੇ ਡੀ ਸੀ ਸਾਹਿਬ ਕੋਲ ਕਿ ਜਿੱਥੇ ਇਸ ਪਰਿਵਾਰ ਦਾ ਜਿਹੜਾ ਇਹ ਘਾਟਾ ਜਿਹੜਾ ਹੋਇਆ, ਇਹ ਹੁਣ ਖੁੱਲ੍ਹੇ ਅਸਮਾਨ ਦੇ ਥੱਲੇ ਜਿਹੜੇ ਬੈਠੇ ਨੇ, ਇਹਨਾਂ ਦੇ ਤਰਪਾਲ ਵੀ ਇਹਨਾਂ ਕੋਲ ਇਸ ਟਾਈਮ 'ਤੇ ਜਿਹੜੀ ਉਹ ਨਹੀਂ ਹੈਗੀ। ਅਤੇ ਮੈਂ ਹੁਣ ਇਹਨਾਂ ਨੂੰ ਭਰੋਸਾ ਦਵਾਇਆ ਕਿ ਅਸੀਂ ਜਿਹੜੀ ਆ ਤੁਹਾਨੂੰ ਤਰਪਾਲ ਵਗੈਰਾ ਦੇ ਇੰਤਜ਼ਾਮ ਕਰ ਦਿੰਦੇ ਹਾਂ ਜਾ ਕੇ। ਬਰਸਾਤ ਫਿਰ ਆਉਣ ਵਾਲੀ ਆ ਔਰ ਬਰਸਾਤ ਤੋਂ ਥੋੜ੍ਹਾ ਬਹੁਤਾ ਜਿਹੜਾ ਜੀ ਆਪਣਾ ਜੀਆ ਜੰਤ ਲੈ ਕੇ ਥੱਲੇ ਬੈਠ ਜਾਣਗੇ। ਮੈਂ ਦੁਬਾਰਾ ਫੇਰ ਮੰਗ ਕਰਦਾ ਔਰ ਸਮਾਜ ਸੇਵੀ ਜਥੇਬੰਦੀਆਂ ਨੂੰ ਵੀ ਮੰਗ ਕਰਦਾ, ਉਹਨਾਂ ਕੋਲੋਂ ਵੀ ਮੰਗ ਕਰਦਾ ਕਿ ਜੇ ਕੋਈ ਹੈਲਪ ਕਰ ਸਕਦਾ ਤਾਂ ਇਸ ਪਰਿਵਾਰ ਦੀ ਜਿਹੜੀ ਹੈਲਪ ਕਰਦੀ, ਉਹਨਾਂ ਨੂੰ ਛੱਤ ਜਿਹੜੀ ਆ ਉਹ ਜਿਹੜੀ ਦੇ ਦਿੱਤੀ ਜਾਵੇ।
ਪੰਜਾਬ ਦੇ ਵਿੱਚ ਹੜ੍ਹਾਂ ਨੇ ਜਿੱਥੇ ਬੁਰੇ ਹਾਲ ਕੀਤੇ ਹੋਏ ਨੇ, ਉੱਥੇ ਹੀ ਗਰੀਬ ਵਰਗ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ। ਇਸ ਦੇ ਨਾਲ ਸਭ ਤੋਂ ਜ਼ਿਆਦਾ ਪ੍ਰਭਾਵਿਤ ਉਹ ਲੋਕ ਹੋਏ ਨੇ ਜਿਨ੍ਹਾਂ ਦੀਆਂ ਬਾਲੇ ਵਾਲੀਆਂ ਛੱਤਾਂ ਨੇ।
ਤਾਜ਼ਾ ਮਾਮਲਾ ਵਾਰਡ ਨੰਬਰ ਪਚੱਤਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਗਰੀਬ ਪਰਿਵਾਰ ਦਾ ਘਰ ਢਹਿ ਢੇਰੀ ਹੋ ਗਿਆ ਹੈ। ਸੋ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਲਾਕੇ ਦੇ ਨਾ ਤਾਂ ਵਿਧਾਇਕ ਤੇ ਨਾ ਹੀ ਕੌਂਸਲਰ ਮੌਕੇ ਤੇ ਪਹੁੰਚੇ ਨੇ, ਸਿਰਫ ਭਾਜਪਾ ਆਗੂ ਹੀ ਪਹੁੰਚੇ ਨੇ, ਜਿਨ੍ਹਾਂ ਨੇ ਪਰਿਵਾਰ ਦਾ ਹਾਲ ਚਾਲ ਜਾਣਿਆ ਹੈ। ਸੋ ਉਹਨਾਂ ਸਮਾਜ ਸੇਵਕਾਂ ਤੋਂ ਮੰਗ ਕੀਤੀ ਹੈ ਕਿ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।